ਅਸਲ ਜਿਹੜੇ ਮੇਲੇ ਆ, ਉਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਇਹ ਕੋਈ ਮੇਲਾ ਨਹੀਂ ਤੁਸੀਂ ਆਓ, ਖਾ ਪੀ ਕੇ ਮੁੜ ਜਾਓ, ਢੋਲ ਢਮੱਕੇ ਵਜਾ ਕੇ। ਕਿ ਅਸੀਂ ਇਸ ਜ਼ਿੰਦਗੀ ਨੂੰ, ਸਮਾਜ ਨੂੰ, ਇਸ ਦੇਸ਼ ਨੂੰ ਚੰਗਾ ਕਿਵੇਂ ਬਣਾ ਸਕਦੇ ਆ। ਇੱਥੇ ਦੋ ਹੀ ਆ, ਇੱਕ ਵਿਚਾਰਵਾਦ ਆ ਜਿਹੜਾ ਧਾਰਮਿਕ ਪ੍ਰੋਗਰਾਮ ਆ, ਹਨਾ? ਇੱਕ ਰਾਹ ਦੂਸਰਾ ਜਿਹਨੂੰ ਪਦਾਰਥਵਾਦ ਕਹਿੰਦੇ ਆ। ਜਿਹੜੀ ਤਰਕਸ਼ੀਲ ਸੁਸਾਇਟੀ ਪੰਜਾਬ ਆ, ਉਹ ਪਦਾਰਥਵਾਦ ਨੂੰ ਮੰਨਦੀ ਹੈ। ਹੁਣ ਭਗਤ ਸਿੰਘ ਨੇ ਐਲਾਨੀਆ ਤੌਰ ਤੇ ਕਿਤਾਬ ਲਿਖੀ ਆ ਕਿ ਮੈਂ ਰੱਬ ਨੂੰ ਕਿਉਂ ਨਹੀਂ ਮੰਨਦਾ, ਮੈਂ ਨਾਸਤਿਕ ਕਿਉਂ ਆ। ਭਗਤ ਸਿੰਘ ਦਾ ਕੱਦ ਉਹਦੇ ਨਾਲ ਛੋਟਾ ਨਹੀਂ ਹੋਇਆ, ਵੱਡਾ ਹੋਇਆ।
ਮਿਹਨਤ ਅਸੀਂ ਕਰਦੇ ਹਾਂ ਜ਼ਰੂਰ, ਸਾਰੇ ਮਿਹਨਤ ਕਰਦੇ ਆ, ਪਰੰਤੂ ਮਿਹਨਤ ਸਾਡੀ ਦਿਸ਼ਾ, ਜਿਹੜਾ ਨਿਸ਼ਾਨਾ, ਉਹ ਠੀਕ ਪਾਸੇ ਵੱਲ ਚੱਲਣਾ ਚਾਹੀਦਾ, ਫਿਰ ਸਾਨੂੰ ਮੰਜ਼ਿਲਾਂ ਦੀ ਜਿਹੜੀ ਉਹ ਪ੍ਰਾਪਤੀ ਹੁੰਦੀ ਹੈ।
ਇਸ ਚੈਨਲ ਦੇ ਜ਼ਰੀਏ ਅਸੀਂ ਪਹਿਲਾਂ ਵੀ ਤੁਹਾਡੇ ਨਾਲ ਇਸੇ ਹੀ ਸਬੰਧ ਦੇ ਵਿੱਚ ਦੋ ਰਿਪੋਰਟਾਂ ਜਿਹੜੀਆਂ ਉਹ ਸਾਂਝੀਆਂ ਕਰ ਚੁੱਕੇ ਹਾਂ, ਕਿਉਂਕਿ 4 ਸਾਲ ਹੋ ਗਏ। ਇਸ ਟਾਈਮ ਅਸੀਂ ਪਿੰਡ ਡੋਕ ਖੜ੍ਹੇ ਹੋਏ ਹਾਂ। ਇੱਥੇ ਇੱਕ ਵਿਸ਼ੇਸ਼ ਤਰ੍ਹਾਂ ਦਾ ਮੇਲਾ ਜਿਹੜਾ ਉਹ ਲੱਗਦਾ ਹੈਗਾ। ਆਮ ਤੌਰ ਦੇ ਉੱਤੇ ਜਿਹੜੇ ਮੇਲਿਆਂ ਦੀ ਆਪਾਂ ਨੇ ਸਾਡੇ ਪੰਜਾਬੀਆਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਕਿ ਮੇਲੇ ਦੇ ਤਿੰਨ ਕੰਮ ਪੱਕੇ, ਧੁੱਪ, ਧੂੜ ਤੇ ਧੱਕੇ। ਪਰ ਇਹ ਵੱਖਰੀ ਤਰ੍ਹਾਂ ਦਾ ਮੇਲਾ, ਇੱਥੇ ਕੋਈ ਧੱਕਾ ਨਹੀਂ ਵੱਜਦਾ ਹੈਗਾ। ਹਾਂ, ਜੇਕਰ ਕੋਈ ਧੱਕਾ ਵੀ ਵੱਜਦਾ ਹੈਗਾ ਤਾਂ ਉਹ ਬੰਦੇ ਦੀ ਹੈ ਜਿਹੜੀ ਕਿਤੇ ਨਾ ਕਿਤੇ ਚੇਤਨਾ ਨੂੰ ਵੱਜਦਾ ਹੈਗਾ। ਬੰਦੇ ਦੀ ਚੇਤਨਾ ਨੂੰ ਧੱਕਾ ਮਾਰਨ ਦੇ ਲਈ ਹੈ ਜਿਹੜਾ ਇਹ ਮੇਲਾ ਲਗਾਇਆ ਜਾਂਦਾ। ਤੇ ਇਹ ਮੇਲਾ ਖਾਸ ਤੌਰ ਦੇ ਉੱਤੇ ਵਿਸ਼ੇਸ਼ ਵਿਅਕਤੀ ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਹੈਗਾ। ਮਾਸਟਰ ਗੁਰਜਿੰਦਰ ਸਿੰਘ ਜੀ ਡੋਕ, ਉਹਨਾਂ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ। ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਲੋਕ ਅਧਿਆਪਕ ਤੁਸੀਂ ਹੋਰ ਬਹੁਤ ਸਾਰੇ ਵੇਖੇ ਹੋਣਗੇ, ਆਸੇ-ਪਾਸੇ ਵਿਚਰਦੇ ਦੇਖੇ ਹੋਣਗੇ, ਪਰ ਬਹੁਤ ਥੋੜ੍ਹੇ ਲੋਕ ਹੁੰਦੇ ਆ ਜੋ ਇਸ ਦੁਨੀਆ ਨੂੰ ਛੱਡ ਕੇ ਚਲੇ ਜਾਂਦੇ ਆ ਤੇ ਪਰ ਬਾਅਦ ਦੇ ਵਿੱਚ ਵੀ ਆ ਜਿਹੜਾ ਹਰ ਸਾਲ ਲੋਕਾਂ ਦੇ ਵਿੱਚ ਜਿਉਂਦੇ ਰਹਿੰਦੇ ਹੈਗੇ ਆ। ਤੇ ਇਸ ਮੇਲੇ ਦੇ ਜ਼ਰੀਏ ਜਿਹੜਾ ਮਾਸਟਰ ਗੁਰਜਿੰਦਰ ਸਿੰਘ ਡੋਕ ਜੀ ਆ ਜਿਹੜੇ ਹਜੇ ਵੀ ਜਿਉਂਦੇ ਆ ਤੇ ਉਹਨਾਂ ਦੀ ਯਾਦ ਦੇ ਵਿੱਚ ਇਹ ਮੇਲਾ ਕਰਵਾਇਆ ਜਾ ਰਿਹਾ ਹੈਗਾ। ਇਸ ਮੇਲੇ ਨੂੰ ਆਰਗੇਨਾਈਜ਼ ਆ ਜਿਹੜਾ ਉਹ ਤਰਕਸ਼ੀਲ ਸੁਸਾਇਟੀ ਤੇ ਹੋਰ ਕੁਝ ਆਗੂ ਸਾਹਿਬਾਨ ਆ ਜਿਹੜੇ ਉਹ ਕਰਦੇ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਤਰਕਸ਼ੀਲ ਸੁਸਾਇਟੀ ਤੋਂ ਆਗੂ ਮੌਜੂਦ ਨੇ, ਇਸ ਤੋਂ ਇਲਾਵਾ ਮਾਸਟਰ ਜੀ ਮੌਜੂਦ ਨੇ ਜੋ ਉਹਨਾਂ ਦੇ ਨਾਲ ਪੜ੍ਹਾਉਂਦੇ ਰਹੇ ਹੈਗੇ ਆ। ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ ਤੁਹਾਡਾ, ਮਿਹਰਬਾਨੀ।
ਜੀ। ਅੱਛਾ ਪ੍ਰਧਾਨ ਜੀ, ਚੌਥਾ ਮੇਲਾ ਹੈਗਾ ਇਸ ਅੱਜ ਵਾਲਾ, ਇਹ ਮੇਲਾ ਜਿਹੜਾ ਬੜੀ ਸਫਲਤਾਪੂਰਵਕ ਆ ਜਿਹੜਾ ਸਿਰੇ ਚੜ੍ਹਿਆ ਹੈਗਾ। ਕਿਵੇਂ ਦੇਖਦੇ ਹੋ ਇਸ ਮੇਲੇ ਦੀ ਸਫਲਤਾ ਨੂੰ ਤੇ ਮਾਸਟਰ ਗੁਰਜਿੰਦਰ ਡੋਕ ਦੀ ਹੈ ਜਿਹੜੀ ਕਾਰਗੁਜ਼ਾਰੀ ਜਿਹੜੀ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਉਹ ਕਿਸ ਤਰ੍ਹਾਂ ਦੀ ਰਹੀ ਹੈਗੀ ਆ, ਇਸ ਬਾਰੇ ਆ ਜਿਹੜਾ ਸਾਡੇ ਨਾਲ ਲਾਜ਼ਮੀ ਵਿਚਾਰ ਆ ਜਿਹੜੇ ਸਾਂਝੇ ਕਰੋ।
ਮੈਂ ਰਾਮ ਸਵਰਨ ਲੱਖੇਵਾਲੀ, ਸੂਬਾ ਮੁਖੀ ਸਾਹਿਤ ਵਿਭਾਗ, ਤਰਕਸ਼ੀਲ ਸੁਸਾਇਟੀ ਪੰਜਾਬ। ਅੱਜ ਸਾਡੇ ਮਿੱਤਰ, ਸਾਡੇ ਸਾਥੀ, ਸਾਡੇ ਤਰਕਸ਼ੀਲ ਆਗੂ, ਅਧਿਆਪਕ ਆਗੂ ਗੁਰਜਿੰਦਰ ਡੋਕ ਦੀ ਯਾਦ ਚੌਥਾ ਜਿਹੜਾ ਨਾਟਕ ਮੇਲਾ ਉਹਨਾਂ ਦੇ ਬਣਾਏ ਲੋਕ ਚੇਤਨਾ ਮੰਚ ਡੋਕ ਵੱਲੋਂ ਕਰਵਾਇਆ ਗਿਆ। ਆਪਾਂ ਡੋਕ ਦੀ ਧਰਤੀ ਤੇ ਡੋਕ ਦੇ ਸਕੂਲ 'ਚ ਖੜ੍ਹੇ ਹਾਂ।
ਅਸੀਂ ਬਹੁਤ ਲੰਮਾ ਸਮਾਂ ਗੁਰਜਿੰਦਰ ਡੋਕ ਨਾਲ ਅਸੀਂ ਸਟੇਜਾਂ ਗੁਰਸ਼ਰਨ ਭਾਜੀ ਨਾਲ ਵੀ ਸਾਂਝੀਆਂ ਕਰਦੇ ਰਹੇ ਹਾਂ। ਜਿਹੜਾ ਮੁਕਤਸਰ ਦਾ ਮਾਘੀ ਮੇਲਾ ਹੁਣ 27ਵੇਂ ਸਾਲ 'ਚ ਆ, ਉਹ ਲਗਾਤਾਰ 2 ਦਹਾਕੇ 20 ਸਾਲ ਅਸੀਂ ਇਕੱਠੇ ਉੱਥੇ ਕੰਮ ਕੀਤਾ। ਗੁਰਜਿੰਦਰ ਡੋਕ ਨੇ ਸਮਾਜ ਦੇ ਲੋਕਾਂ ਦੀ ਸੋਚ ਨੂੰ ਹਲੂਣਾ ਦੇਣ ਲਈ, ਸੋਚ ਨੂੰ ਬਦਲਣ ਲਈ, ਲੋਕਾਂ ਨੂੰ ਜਗਾਉਣ ਲਈ, ਸਮਾਜ ਵਿੱਚ ਵਿਗਿਆਨਕ ਚੇਤਨਾ ਦੇ ਪ੍ਰਚਾਰ ਪ੍ਰਸਾਰ ਲਈ ਕੰਮ ਕੀਤਾ। ਅਸੀਂ ਇਕੱਠਿਆਂ ਨੇ ਕੰਮ ਕੀਤਾ। ਉਹ ਇੱਕ ਅਧਿਆਪਕ ਵੀ ਸੀ ਤੇ ਜਿਹੜਾ ਇੱਕ ਚੰਗਾ ਅਧਿਆਪਕ ਆ, ਉਹ ਆਪਦੇ ਬੱਚਿਆਂ ਨੂੰ ਨਾਲ ਲਾ ਕੇ ਸਮਾਜ ਦਾ ਬਹੁਤ ਕੰਮ ਕਰ ਸਕਦਾ। ਤੇ ਗੁਰਜਿੰਦਰ ਡੋਕ ਨੇ ਲੋਕ ਚੇਤਨਾ ਮੰਚ ਡੋਕ ਬਣਾ ਕੇ ਨਾਲ ਆਪਣੇ ਜਸਵੰਤ ਜੀ ਖੜੇ ਆ, ਜਿਹੜੇ ਅਧਿਆਪਕ ਆ, ਉਹਨਾਂ ਦੇ ਨਾਲ ਕੰਮ ਕਰਦੇ ਰਹੇ ਛੋਟੇ ਹੁੰਦਿਆਂ ਤੋਂ, ਬਚਪਨ ਤੋਂ ਹੀ ਉਹਨਾਂ ਕੋਲੇ ਪੜ੍ਹਦੇ ਵੀ ਰਹੇ ਆ। ਇਹ ਜਿਹੜਾ ਮੇਲਾ, ਜਿਵੇਂ ਕਿ ਤੁਸੀਂ ਕਿਹਾ ਕਿ ਇੱਕ ਵੱਖਰੀ ਦਿੱਖ ਦਾ ਮੇਲਾ, ਅਸਲ ਜਿਹੜੇ ਮੇਲੇ ਆ ਉਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ। ਇਹ ਕੋਈ ਮੇਲਾ ਨਹੀਂ ਤੁਸੀਂ ਆਓ ਖਾ ਪੀ ਕੇ ਮੁੜ ਜਾਓ ਢੋਲ ਢਮੱਕੇ ਵਜਾ ਕੇ। ਠੀਕ ਆ, ਮਨੋਰੰਜਨ ਜ਼ਿੰਦਗੀ ਦਾ ਹਿੱਸਾ, ਪਰ ਉਦੋਂ ਜ਼ਿਆਦਾ ਹਿੱਸਾ ਕਿ ਅਸੀਂ ਇਸ ਜ਼ਿੰਦਗੀ ਨੂੰ, ਸਮਾਜ ਨੂੰ, ਇਸ ਦੇਸ਼ ਨੂੰ ਚੰਗਾ ਕਿਵੇਂ ਬਣਾ ਸਕਦੇ ਹਾਂ ਤੇ ਉਹਨਾਂ ਦੇਸ਼ ਭਗਤਾਂ ਦੇ, ਭਗਤ ਸਰਾਭਿਆਂ ਦੇ, ਗਦਰੀ ਬਾਬਿਆਂ ਦੇ, ਉਹਨਾਂ ਸਾਡੇ ਬੁੱਧੀਜੀਵੀ ਚਿੰਤਕਾਂ ਦੇ, ਲੇਖਕਾਂ ਦੇ, ਗੁਰਸ਼ਰਨ ਭਾਜੀ ਵਰਗੇ ਨਾਟਕਕਾਰਾਂ ਦੇ ਸੁਪਨਿਆਂ ਨੂੰ ਕਿਵੇਂ ਸਾਕਾਰ ਕਰ ਸਕਦੇ ਹਾਂ। ਇਸ ਲਈ ਇਹਨਾਂ ਮੇਲਿਆਂ ਦੀ ਬਹੁਤ ਲੋੜ ਆ। ਤੇ ਲੋਕ ਚੇਤਨਾ ਮੰਚ ਵਾਲੇ ਜਿਹੜੇ ਨੌਜਵਾਨ ਆ, ਪਿੰਡ ਵਾਲੇ, ਬਾਈ ਡੋਕ ਦਾ ਪਰਿਵਾਰ, ਸਾਰੇ ਜਣੇ ਮਿਲ ਕੇ ਪਿੰਡ ਵਾਸੀ ਇਹ ਜਿਹੜਾ ਮੇਲਾ ਲਾਉਂਦੇ ਆ, ਇਹਦੀ ਜਿਹੜੀ ਤਸੀਰ ਆ ਇੱਕ ਲੋਕ ਚੇਤਨਾ ਵਾਲੀ ਆ ਕਿ ਜਦੋਂ ਕੋਈ ਬੰਦਾ ਦੁਨੀਆ ਤੋਂ ਚਲਾ ਜਾਂਦਾ, ਅਸੀਂ ਆਮ ਸਮਾਜ 'ਚ ਵੇਖਦੇ ਹਾਂ ਕਿ ਉਹਨੂੰ 1-2 ਸਾਲ ਬਾਅਦ ਅਸੀਂ ਆਪਦਾ ਰਸਮ ਰਿਵਾਜ ਕਰਕੇ ਮੁੜ ਕੇ ਛੱਡ ਦਿੰਦੇ ਹਾਂ। ਪਰੰਤੂ ਜਿਹੜੇ ਲੋਕਾਂ ਲਈ ਕੰਮ ਕਰਦੇ ਆ, ਲੋਕਾਂ ਲਈ ਜਿਉਂਦੇ ਆ, ਲੋਕ ਚੇਤਨਾ ਦਾ ਕੰਮ ਕਰਦੇ ਆ, ਚਾਹੇ ਉਹ ਲੇਖਕ ਆ, ਪੱਤਰਕਾਰ ਆ, ਕਿਸੇ ਵੀ ਵਰਗ ਦੇ ਆ, ਕੋਈ ਆਗੂ ਆ, ਉਹ ਦੁਨੀਆ ਤੋਂ ਤੁਰ ਜਾਣ ਤੋਂ ਬਾਅਦ ਵੀ ਮਤਲਬ ਜਿਉਂਦੇ ਰਹਿੰਦੇ ਆ, ਲੋਕ ਉਹਨਾਂ ਨੂੰ ਯਾਦ ਰੱਖਦੇ ਆ। ਉਹਨਾਂ ਦਾ ਜਿਹੜੀ ਮਤਲਬ ਨਾਂ ਹੁੰਦਾ ਲੋਕਾਂ ਦੇ ਮਨ ਦੇ ਅੰਬਰ ਤੇ ਲਿਖਿਆ ਜਾਂਦਾ। ਤੇ ਉਹੀ ਨਾਂ ਜਿਹੜਾ ਗੁਰਜਿੰਦਰ ਡੋਕ ਨੇ ਆਪਣੀ ਛੋਟੀ ਜ਼ਿੰਦਗੀ 'ਚ ਕਮਾਇਆ, ਇਹ ਉਹਦੀ ਕਮਾਈ ਆ, ਇਹ ਉਹਦਾ ਸਰਮਾਇਆ, ਜਿਹਦੇ ਕਰਕੇ ਆਪਾਂ ਸਾਰੇ ਇੱਥੇ ਨਾਟਕ ਵਾਲੇ, ਰੰਗਕਰਮੀ, ਤੁਸੀਂ ਪੱਤਰਕਾਰ ਸਾਰੇ ਇੱਥੇ ਮਿਲਦੇ ਆ ਤੇ ਉਸ ਨੂੰ ਯਾਦ ਨਹੀਂ ਕਰਦੇ ਗੁਰਜਿੰਦਰ ਡੋਕ ਨੂੰ ਇਕੱਲਾ, ਸਗੋਂ ਇਹ ਅਹਿਦ ਕਰਦੇ ਆ ਕਿ ਅਸੀਂ ਗੁਰਜਿੰਦਰ ਡੋਕ ਦੇ ਸੰਗੀ ਸਾਥੀ ਆ, ਉਹਦੇ ਨਾਲ ਰਹੇ ਆ, ਅਸੀਂ ਉਹਦੇ ਸੋਚਾਂ ਤੇ ਸੁਪਨਿਆਂ ਦੀ ਜਿਹੜੀ ਗੱਲ ਆ ਉਹ ਕਰਦੇ ਰਵਾਂਗੇ।
ਅੱਛਾ, ਤਰਕਸ਼ੀਲ ਸੁਸਾਇਟੀ ਵੱਲੋਂ ਆ ਜਿਹੜਾ ਵੱਡਾ ਯੋਗਦਾਨ ਆ, ਤੁਹਾਡੇ ਸਾਥੀ ਵੀ ਤਰਕਸ਼ੀਲ ਸੁਸਾਇਟੀ ਦੇ ਨਾਲ ਸੰਬੰਧਿਤ ਰਹੇ ਹੈਗੇ ਆ। ਇੱਕ ਪਿਛਲੇ ਸਮੇਂ ਤੋਂ ਇੱਕ ਸਵਾਲ ਵੀ ਹੈ ਜਿਹੜਾ ਵੱਡੇ ਪੱਧਰ ਦੇ ਉੱਤੇ ਉੱਭਰ ਰਿਹਾ ਹੈਗਾ, ਮੀਡੀਆ ਦੇ ਥਰੂ ਉੱਭਰ ਰਿਹਾ ਹੈਗਾ, ਸੋਸ਼ਲ ਮੀਡੀਆ ਦੇ ਥਰੂ ਉੱਭਰ ਰਿਹਾ ਹੈਗਾ ਤਰਕਸ਼ੀਲ ਸੁਸਾਇਟੀ ਨੂੰ ਲੈ ਕੇ। ਇਹ ਅਕਸਰ ਕਿਹਾ ਜਾਂਦਾ ਹੈਗਾ ਕਿ ਤਰਕਸ਼ੀਲਾਂ ਨੇ ਆ ਜਿਹੜਾ ਰੱਬ ਦੇ ਉੱਤੇ ਆ ਜਿਹੜਾ ਕਿੰਤੂ ਪਰੰਤੂ ਕੀਤਾ, ਇਸੇ ਵਜ੍ਹਾ ਕਰਕੇ ਆ ਜਿਹੜਾ ਲੋਕ ਆ ਜਿਹੜੇ ਇਸ ਦੇ ਵੱਲ ਆ ਜਿਹੜਾ ਪਿੱਛੇ ਨੂੰ ਹੋ ਗਏ, ਇਸ ਤੋਂ ਪਿੱਛੇ ਨੂੰ ਹਟੇ ਹੈਗੇ ਆ। ਲੰਬਾ ਤਜਰਬਾ ਹੈਗਾ ਤੁਹਾਡਾ, ਕੀ ਲੱਗ ਰਿਹਾ ਹੈਗਾ ਲੋਕ ਤਰਕਸ਼ੀਲਤਾ ਤੋਂ ਪਿੱਛੇ ਨੂੰ ਹਟੇ ਆ ਜਾਂ ਲੋਕੀ ਆ ਜਿਹੜੇ ਤਰਕਸ਼ੀਲਤਾ ਦੇ ਵੱਲ ਨੂੰ ਵਧੇ ਹੈਗੇ ਆ?
ਦੇਖੋ ਮੌੜ ਸਾਹਿਬ, ਗੱਲ ਇਹ ਆ ਕਿ ਜਿਹੜਾ ਸਾਡਾ ਸੰਵਿਧਾਨ ਆ ਦੇਸ਼ ਦਾ, ਭਾਰਤ ਦਾ, ਉਹ ਹਰੇਕ ਵਿਅਕਤੀ ਨੂੰ ਇਹ ਅਧਿਕਾਰ ਦਿੰਦਾ ਕਿ ਉਹ ਆਪ ਕਿਸੇ ਵੀ ਵਿਚਾਰ ਦੇ ਰਾਹ ਤੁਰ ਸਕਦਾ, ਕਿਸੇ ਵੀ ਵਿਚਾਰ ਨੂੰ ਅਪਣਾ ਸਕਦਾ।
ਇੱਥੇ ਦੋ ਹੀ ਆ, ਇੱਕ ਵਿਚਾਰਵਾਦ ਆ ਜਿਹੜਾ ਧਾਰਮਿਕ ਪ੍ਰੋਗਰਾਮ ਆ, ਹਨਾ, ਇੱਕ ਰਾਹ ਦੂਸਰਾ ਜਿਹਨੂੰ ਪਦਾਰਥਵਾਦ ਕਹਿੰਦੇ ਆ। ਜਿਹੜੀ ਤਰਕਸ਼ੀਲ ਸੁਸਾਇਟੀ ਪੰਜਾਬ ਆ, ਉਹ ਪਦਾਰਥਵਾਦ ਨੂੰ ਮੰਨਦੀ ਹੈ, ਕਿਉਂਕਿ ਇਸ ਧਰਤੀ ਤੇ ਜੋ ਵੀ ਤਰੱਕੀ ਹੋਈ, ਵਿਕਾਸ ਹੋਈ, ਉਹ ਪਦਾਰਥਵਾਦ ਕਰਕੇ ਹੋਈ ਆ, ਵਿਗਿਆਨੀਆਂ ਨੇ ਦੱਸਿਆ, ਉਹਦੀਆਂ ਖੋਜਾਂ ਕਰਕੇ ਦੱਸਿਆ। ਜਿੱਥੋਂ ਤੱਕ ਇਹ ਸਵਾਲ ਆ ਵੀ ਇਹ ਕਹਿ ਦਿੱਤਾ ਜਾਂਦਾ ਕੋਈ ਬੰਦਾ ਕਿਹੜੇ ਧਰਮ ਨੂੰ ਮੰਨਦਾ, ਕੋਈ ਬੰਦਾ ਕਿਹੜੇ ਕਿੱਥੇ ਜਾਂਦਾ, ਕਿਸੇ ਬੰਦੇ ਦੀ ਕੀ ਵਿਚਾਰਧਾਰਾ, ਇਸ ਗੱਲ ਦਾ ਕੋਈ ਮਤਲਬ ਨਹੀਂ ਵੀ ਕੋਈ ਕਿਸੇ ਨੂੰ ਮੰਨਦਾ ਜਾਂ ਨਹੀਂ ਮੰਨਦਾ। ਇਸ ਗੱਲ ਦੀ ਬਜਾਏ ਇਹ ਵੇਖਣਾ ਕਿ ਉਸ ਬੰਦੇ ਦਾ ਸਮਾਜ ਲਈ ਯੋਗਦਾਨ ਕੀ ਹੈ। ਹੁਣ ਤਰਕਸ਼ੀਲ ਸੁਸਾਇਟੀ ਨੂੰ ਬਣੀ ਨੂੰ 40 ਸਾਲ ਹੋ ਗਏ। ਤਰਕਸ਼ੀਲ ਸੁਸਾਇਟੀ ਨੇ 60-70 ਕਿਤਾਬਾਂ ਛਾਪੀਆਂ। ਤਰਕਸ਼ੀਲ ਸੁਸਾਇਟੀ ਨੇ ਪੰਜਾਬ ਦੇ ਮਾਨਸਿਕ ਰੋਗੀ ਜਿਹੜੇ ਭੂਤਾਂ ਪ੍ਰੇਤਾਂ ਦੇ ਸਤਾਏ ਲੋਕ ਸੀਗੇ, ਉਹਨਾਂ ਲਈ ਮਾਨਸਿਕ ਮਸ਼ਵਰਾ ਸਿਹਤ ਕੇਂਦਰ ਖੋਲ੍ਹੇ, ਹਜ਼ਾਰਾਂ ਲੋਕਾਂ ਦੇ ਘਰ ਬਚਾਏ, ਹਜ਼ਾਰਾਂ ਲੋਕਾਂ ਨੂੰ ਉਹਨਾਂ ਪਖੰਡੀ ਬਾਬਿਆਂ ਨੇ ਲੁੱਟਿਆ ਸੀ, ਉਹਨਾਂ ਦੇ ਪੈਸੇ ਵਾਪਸ ਕਰਾਏ, ਲੋਕਾਂ ਨੂੰ ਲੋਕ ਚੇਤਨਾ ਦੀ ਜਾਗ ਲਾਈ, ਲੋਕਾਂ ਨੂੰ ਪੜ੍ਹਨ ਲਿਖਣ ਲਾਇਆ, ਇੱਕ ਪ੍ਰਕਾਸ਼ਨ ਖੋਲ੍ਹਿਆ ਕਿ ਕਿਉਂਕਿ ਜਿਹੜਾ ਸਾਡੇ ਸੰਵਿਧਾਨ ਦੇ ਨਿਰਦੇਸ਼ਕ ਸਿਧਾਂਤਾਂ 'ਚ ਲਿਖਿਆ ਏ ਕਿ ਹਰੇਕ ਨਾਗਰਿਕ ਦੀ ਡਿਊਟੀ ਆ ਕਿ ਉਹ ਵਿਗਿਆਨਕ ਚੇਤਨਾ ਦਾ, ਸਾਇੰਟੀਫਿਕ ਟੈਂਪਰਾਮੈਂਟ ਦਾ ਕੰਮ ਕਰੂਗਾ, ਜਿਹੜਾ ਕਿ ਤਰਕਸ਼ੀਲ ਸੁਸਾਇਟੀ ਕਰਦੀ ਹੈ, ਸਰਕਾਰ ਨੂੰ ਕਰਨਾ ਚਾਹੀਦਾ, ਜਿਹੜਾ ਅਸੀਂ ਕਰਦੇ ਹਾਂ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ। ਜਿਹੜੇ ਲੋਕ ਇਹ ਕਹਿੰਦੇ ਆ ਕਿ ਵੀ ਇਹ ਤਾਂ ਨਾਸਤਿਕ ਆ ਜਾਂ ਰੱਬ ਨੂੰ ਨਹੀਂ ਮੰਨਦੇ, ਹੁਣ ਭਗਤ ਸਿੰਘ ਨੇ ਐਲਾਨੀਆ ਤੌਰ ਤੇ ਕਿਤਾਬ ਲਿਖੀ ਆ ਕਿ ਮੈਂ ਰੱਬ ਨੂੰ ਕਿਉਂ ਨਹੀਂ ਮੰਨਦਾ, ਮੈਂ ਨਾਸਤਿਕ ਕਿਉਂ ਆ। ਭਗਤ ਸਿੰਘ ਦਾ ਕੱਦ ਉਹਦੇ ਨਾਲ ਛੋਟਾ ਨਹੀਂ ਹੋਇਆ, ਵੱਡਾ ਹੋਇਆ। ਜਿਹੜੇ ਬੰਦੇ ਨੇ ਸਵਾਲ ਬੰਦਾ ਕੌਣ ਉਠਾਊਗਾ? ਜਿਹੜਾ ਪੜ੍ਹਿਆ, ਜਿਹੜਾ ਚਿੰਤਨਸ਼ੀਲ ਆ, ਜਿਹਨੂੰ ਗਿਆਨ ਹੋ ਗਿਆ, ਉਹ ਸਵਾਲ ਉਠਾਊਗਾ। ਸਵਾਲ ਬੁੱਧੀਮਾਨ ਬੰਦੇ ਉਠਾਉਂਦੇ ਆ। ਇਸ ਲਈ ਜਿਹੜੇ ਬੰਦਿਆਂ ਨੂੰ ਲੱਗਦਾ ਕਿ ਇਹ ਸਮਾਜ 'ਚ ਬਦਲਾਅ ਨਾ ਆ ਜੇ, ਜਾਂ ਜਿਨ੍ਹਾਂ ਦੀ ਦੁਕਾਨਦਾਰੀ ਨੂੰ ਖਤਰਾ, ਜਾਂ ਜਿਨ੍ਹਾਂ ਦੇ ਪਖੰਡ ਦਾ ਪਰਦਾ ਫਾਸ਼ ਹੁੰਦਾ, ਜਾਂ ਜਿਹੜੇ ਬਾਬੇ ਵੱਡੇ ਵੱਡੇ ਡੇਰਿਆਂ 'ਚ ਬੈਠ ਕੇ ਆਪਾਂ ਵੇਖਦੇ ਵੀ ਰੇਪਿਸਟ ਆ ਉਹ, ਉਹਨਾਂ ਦੇ ਬਾਰੇ ਲੋਕਾਂ ਨੂੰ ਸੱਚ ਪਤਾ ਲੱਗਦਾ। ਇਸ ਲਈ ਇਹ ਉਹ ਲੋਕ ਪ੍ਰਚਾਰ ਕਰਦੇ ਆ ਕਿ ਇਹ ਨਾਸਤਿਕ ਆ ਜੀ, ਇਹ ਰੱਬ ਨੂੰ ਨਹੀਂ ਮੰਨਦੇ। ਤਰਕਸ਼ੀਲ ਸੁਸਾਇਟੀ ਦਾ ਕੰਮ ਜਿਹੜਾ ਉਹ ਲੋਕ ਪੱਖੀ ਆ, ਦੇਸ਼ ਪੱਖੀ ਆ, ਸਮਾਜ ਪੱਖੀ ਆ, ਵਿਗਿਆਨਕ ਚੇਤਨਾ ਦਾ ਕੰਮ ਆ। ਤੁਸੀਂ ਦੁਨੀਆ ਦਾ, ਭਾਰਤ ਦਾ ਕੋਈ ਵੀ ਵੱਡਾ ਬੰਦਾ ਲੈ ਲਓ, ਵਿਗਿਆਨੀ ਲੈ ਲਓ, ਕੋਈ ਅਬਲ APJ ਕਲਾਮ ਦਾ ਨਾਂ ਲਓਗੇ, ਭਗਤ ਸਿੰਘ ਦਾ ਨਾਂ ਲਓਗੇ, ਡਾਕਟਰ ਭੀਮ ਰਾਓ ਅੰਬੇਦਕਰ ਦਾ ਨਾਂ ਲਓਗੇ, ਉਹਨਾਂ ਦੀਆਂ ਲਿਖਤਾਂ ਪੜ੍ਹ ਕੇ ਵੇਖੋ ਵੀ ਉਹਨਾਂ ਨੇ ਕੀ ਲਿਖਿਆ। ਕਿ ਜੇ ਭਗਤ ਸਿੰਘ ਨੇ ਵੀ ਲਿਖਿਆ ਕਿ ਜੇ ਤੁਸੀਂ ਮਤਲਬ ਅੱਗੇ ਵਧਣਾ ਚਾਹੁੰਦੇ ਆ ਤਾਂ ਤੁਹਾਨੂੰ ਹਰੇਕ ਪੁਰਾਣੇ ਵਿਚਾਰ ਦੀ ਪੁਣ ਛਾਣ ਕਰਨੀ ਪਊਗੀ ਤੇ ਉਹਦੀ ਆਲੋਚਨਾ ਕਰਨੀ ਪਊਗੀ, ਉਹਦੀ ਥਾਂ ਤੇ ਨਵਾਂ ਵਿਚਾਰ ਲੈ ਕੇ ਆਉਣਾ ਪਊਗਾ। ਇਹ ਵਿਚਾਰ ਤਰਕਸ਼ੀਲ ਸੁਸਾਇਟੀ ਨੇ ਲਿਆਂਦਾ। ਇਸ ਲਈ ਜਿਹੜੇ ਮਤਲਬ ਅੱਗੇ ਵਧਣ ਦੇ ਜਾਂ ਬਦਲਾਓ ਦੇ ਜਾਂ ਵਿਗਿਆਨਕ ਵਿਚਾਰਧਾਰਾ ਦੇ ਵਿਰੋਧੀ ਆ, ਉਹ ਇਹ ਪ੍ਰਚਾਰ ਕਰਦੇ ਆ, ਕੂੜ ਪ੍ਰਚਾਰ। ਜੇ ਤਰਕਸ਼ੀਲ ਸੁਸਾਇਟੀ ਦਾ ਕੰਮ ਲੋਕਾਂ ਨੂੰ ਪਸੰਦ ਨਹੀਂ ਤਾਂ ਤਰਕਸ਼ੀਲ ਸੁਸਾਇਟੀ ਦਾ ਹਜ਼ਾਰਾਂ ਜਿਹੜੇ ਮੈਗਜ਼ੀਨ ਆ ਲੋਕਾਂ ਦੇ ਘਰਾਂ 'ਚ ਜਾਂਦਾ, ਲੱਖਾਂ ਕਿਤਾਬਾਂ ਲੋਕਾਂ ਦੇ ਘਰਾਂ 'ਚ ਜਾਂਦੀਆਂ। ਅਸੀਂ ਪਿਛਲੇ 7 ਸਾਲਾਂ ਤੋਂ ਇੱਕ ਵਿਦਿਆਰਥੀਆਂ ਦੀ ਪ੍ਰੀਖਿਆ ਲੈਂਦੇ ਹਾਂ, ਉਹਨੂੰ ਵਿਗਿਆਨਕ ਚੇਤਨਾ ਪ੍ਰੀਖਿਆ ਕਹਿੰਦੇ ਆ। ਉਹਦੇ ਵਿੱਚ 50,000 ਕਿਤਾਬ ਛਪਦੀ ਆ ਤੇ 40,000 ਬੱਚੇ ਭਾਗ ਲੈਂਦੇ ਆ। ਸਾਰੇ ਪੰਜਾਬ 'ਚ ਇੱਕ ਮੂਵਮੈਂਟ ਚੱਲ ਰਹੀ ਹੈ ਕਿ ਬੱਚਿਆਂ ਦੇ ਮਨਾਂ 'ਚ ਅਸੀਂ ਵਿਗਿਆਨਕ ਚੇਤਨਾ ਦਾ ਪ੍ਰਚਾਰ ਪ੍ਰਸਾਰ ਕਿਵੇਂ ਕਰਨਾ। ਇਸ ਲਈ ਤਰਕਸ਼ੀਲ ਸੁਸਾਇਟੀ ਲੋਕਾਂ ਜਾਂਦੀ ਆ। ਅਸੀਂ ਮੁਕਤਸਰ ਮੇਲਾ ਵੀ ਕਰਦੇ ਆ, ਸਾਰੇ ਪੰਜਾਬ 'ਚ ਕਰਦੇ ਆ, ਲੋਕ ਉੱਥੇ ਆਉਂਦੇ ਆ।
ਤੇ ਲੋਕ ਉੱਥੇ ਆਉਂਦੇ ਆ, ਉਹ ਗੱਲ ਸੁਣਦੇ ਆ ਤੇ ਉਸ ਹਿਸਾਬ ਨਾਲ ਸੋਚ ਕੇ ਆਪਦੀ ਜ਼ਿੰਦਗੀ ਨੂੰ ਚੰਗਾ ਬਣਾਉਣ 'ਚ ਲੱਗੇ ਹੋਏ ਆ, ਜਿਹੜਾ ਕਿ ਸਾਡੀ ਸੁਸਾਇਟੀ ਦਾ ਕੰਮ ਆ।
ਜਸਵੰਤ ਸਿੰਘ ਜੀ, ਚੌਥਾ ਮੇਲਾ ਹੋ ਗਿਆ, ਤੁਹਾਡੀ ਐਜ ਏ ਆਗੂ ਵਜੋਂ ਹੀ ਇਹ ਜਿਹੜੀ ਇੱਥੇ ਭੂਮਿਕਾ ਹੁੰਦੀ ਹੈ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ। ਮੇਲਾ ਸ਼ੁਰੂ ਹੋਣ ਤੋਂ ਲੈ ਕੇ ਖਤਮ ਹੋਣ ਤੀਕ ਆ ਜਿਹੜਾ, ਕਿਸ ਕਿਸ ਤਰ੍ਹਾਂ ਦੇ ਵਿਚਾਰ ਆ ਜਿਹੜੇ ਆਮ ਤੌਰ ਦੇ ਉੱਤੇ ਮਨ ਦੇ ਵਿੱਚ ਚੱਲਦੇ ਰਹਿੰਦੇ ਆ? ਕਿੰਨਾ ਕੁ ਦਿਮਾਗ ਦੇ ਉੱਤੇ ਬੋਝ ਹੁੰਦਾ ਹੈਗਾ ਵੀ ਪਤਾ ਨਹੀਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੋਊਗਾ, ਲੋਕ ਆਉਣਗੇ ਜਾਂ ਨਹੀਂ ਆਉਣਗੇ?
ਇਹ ਬਿਲਕੁਲ ਤੁਹਾਡੀ ਠੀਕ ਗੱਲ ਜੀ, ਜਦੋਂ ਜ਼ਿੰਮੇਵਾਰੀ ਪੈ ਜਾਂਦੀ ਹੈ ਤੇ ਦਿਮਾਗ ਤਾਂ ਫਿਰ ਚਾਰੇ ਪਾਸੇ ਘੁਮਾਉਣਾ ਪੈਂਦਾ ਜੀ। ਦਰਸ਼ਕਾਂ ਤੇ ਵੀ ਨਿਗਾਹ ਰੱਖਣੀ ਹੈ, ਨਾਟਕ ਟੀਮਾਂ ਨੂੰ ਤਿਆਰੀ ਕਰਾਉਣੀ, ਉਹਨਾਂ ਨੂੰ ਸਮੇਂ-ਸਮੇਂ ਤੇ ਪੇਸ਼ਕਾਰੀਆਂ ਕਰਾਉਣੀਆਂ, ਸਾਰਾ ਕੰਟਰੋਲ ਰੱਖਣਾ ਜੀ, ਬਾਕੀ ਸਾਰੀ ਜ਼ਿੰਮੇਵਾਰੀ, ਟੈਨਸ਼ਨ ਤਾਂ ਹੋ ਹੀ ਜਾਂਦੀ ਹੈ ਜੀ। ਪਰ ਸਾਨੂੰ ਮਾਣ ਹੈ ਸਾਡੀਆਂ ਨਾਟਕ ਟੀਮਾਂ ਤੇ। ਐਤਕੀ ਜਿਹੜਾ ਚੌਥਾ ਇਨਕਲਾਬੀ ਨਾਟਕ ਮੇਲਾ ਬੜੀ ਸਫਲਤਾਪੂਰਵਕ ਸੰਪੰਨ ਹੋਇਆ। ਇਹਦੇ ਵਿੱਚ ਖਾਸ ਤੌਰ ਤੇ ਜਿਹੜਾ ਮੈਂ ਜ਼ਿਕਰ ਕਰਨਾ ਚਾਹਾਂਗਾ ਕਿ ਇਨਕਲਾਬੀ ਕਵੀਸ਼ਰੀ ਜਥੇ ਰਸੂਲਪੁਰ ਜਥੇ ਨੇ ਆਪਣੀਆਂ ਕਵੀਸ਼ਰੀਆਂ ਦੇ ਰਾਹੀਂ, ਆਪਣੇ ਪ੍ਰਚਾਰ ਦੇ ਰਾਹੀਂ ਜਿਹੜੇ ਆਮ ਜਿਨ੍ਹਾਂ ਬਾਰੇ ਦੱਬੇ ਕੁਚਲੇ ਲੋਕ, ਮਜ਼ਦੂਰ ਹੈ, ਕਿਰਤੀ ਹੈ, ਕਿਸਾਨ ਹੈ, ਛੋਟਾ ਦੁਕਾਨਦਾਰ ਹੈ, ਛੋਟਾ ਵਪਾਰੀ ਹੈ, ਉਹਨਾਂ ਦੱਬੇ ਕੁਚਲੇ ਲੋਕਾਂ ਦੀ ਗੱਲ ਲੋਕਾਂ ਤੱਕ ਲੈ ਕੇ ਜਾਣੀ ਇੱਕ ਕਵੀਸ਼ਰੀ ਵਿਧਾ ਦੇ ਰਾਹੀਂ, ਉਹ ਬੜੀ ਸਫਲਤਾਪੂਰਵਕ ਢੰਗ ਦੇ ਨਾਲ ਐਤਕੀ ਨੇਪਰੇ ਚੜ੍ਹੀ ਹੈ। ਜਿਹੜੀ ਨਾਟਕ ਟੀਮ ਹੈ ਸਾਡੀ ਐਤਕੀ, ਉਹ ਇੱਕ ਬੜੇ ਸੋਹਣੇ ਨਾਟਕ ਉਹਨਾਂ ਨੇ ਪੇਸ਼ ਕੀਤੇ। ਇੱਕੋ ਰਾਹ ਸਵੱਲੜਾ, ਡਾਕਟਰ ਸਾਹਿਬ ਸਿੰਘ ਦਾ ਲਿਖਿਆ ਹੋਇਆ। ਉਹ ਲੋਕਾਂ ਨੇ ਦੱਸਿਆ ਨਾਟਕ ਦੇ ਵਿੱਚ ਕਿ ਉਹ ਸਵੱਲੜਾ ਰਾਹ ਹੈ ਕਿਹੜਾ। ਉਹ ਸਵੱਲੜਾ ਰਾਹ ਏਕੇ ਦੇ ਸੰਘਰਸ਼ ਦਾ, ਪਹਿਲਾਂ ਏਕਾ ਕਰਾਂਗੇ, ਫਿਰ ਸੰਘਰਸ਼, ਸੰਘਰਸ਼ ਵੀ ਸਾਡਾ ਸਹੀ ਰਸਤੇ ਵੱਲ ਹੋਣਾ ਚਾਹੀਦਾ। ਮਿਹਨਤ ਅਸੀਂ ਕਰਦੇ ਹਾਂ ਜ਼ਰੂਰ, ਸਾਰੇ ਮਿਹਨਤ ਕਰਦੇ ਆ, ਪਰੰਤੂ ਮਿਹਨਤ ਸਾਡੀ ਦਿਸ਼ਾ ਜਿਹੜਾ ਨਿਸ਼ਾਨਾ ਉਹ ਠੀਕ ਪਾਸੇ ਵੱਲ ਚੱਲਣਾ ਚਾਹੀਦਾ, ਫਿਰ ਸਾਨੂੰ ਮੰਜ਼ਿਲਾਂ ਦੀ ਜਿਹੜੀ ਉਹ ਪ੍ਰਾਪਤੀ ਹੁੰਦੀ ਹੈ। ਦੂਸਰਾ ਨਾਟਕ, ਅਸੀਂ ਅੱਜ ਵਿਗਿਆਨਕ ਯੁੱਗ ਦੇ ਵਿੱਚ ਖੜ੍ਹੇ ਹਾਂ, ਤਰਕਸ਼ੀਲਤਾ ਦੀ ਗੱਲ ਕਰਦੇ ਹਾਂ, ਪੰਡਤ ਬਲਾਕੀ ਰਾਮ। ਪੰਡਤ ਬਲਾਕੀ ਰਾਮ ਨਾਟਕ ਬੜੀ ਸਫਲਤਾਪੂਰਨ ਇੱਥੇ ਸੰਪੰਨ ਹੋਇਆ ਅੱਜ। ਲੋਕਾਂ ਨੂੰ ਝੰਜੋੜਿਆ ਨਾਟਕ ਨੇ, ਲੋਕ ਸੋਚਣ ਲਈ ਮਜਬੂਰ ਹੋਏ ਹੈ ਕਿ ਅੱਜ ਵਿਗਿਆਨਕ ਯੁੱਗ ਦੇ ਵਿੱਚ ਅਸੀਂ ਆ ਗਏ ਹਾਂ ਤੇ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਜਿਹੜੇ ਅਨਪੜ੍ਹਤਾ ਦਾ ਚਲਾਕ ਲੋਕ ਫਾਇਦਾ ਉਠਾ ਕੇ ਉਹਨਾਂ ਦੀ ਕਿਸ ਤਰ੍ਹਾਂ ਦੀ ਲੁੱਟ ਕਰਦੇ ਸੀ, ਖਸੁੱਟ ਕਰਦੇ ਸੀਗੇ, ਤਾਂ ਉਹ ਸਾਰਾ ਕੁਝ ਲੋਕਾਂ ਤੱਕ ਅਸੀਂ ਲੈ ਕੇ ਗਏ ਹਾਂ। ਔਰ ਇਹ ਜਾਦੂ ਦੇ ਸ਼ੋਅ ਐਤਕੀ ਅਸੀਂ ਸਦੀਕ ਮਲੂਕਪੁਰੀ ਸਾਹਿਬ ਨੇ, ਉਹਨਾਂ ਨੇ ਜਾਦੂ ਦੇ ਸ਼ੋਅ ਦਿਖਾਏ ਆ, ਲੋਕਾਂ ਨੂੰ ਜਾਦੂ ਦਿਖਾਇਆ, ਦੱਸਿਆ, ਲੋਕਾਂ ਨੂੰ ਸਮਝਾਇਆ ਕਿ ਜਾਦੂ ਹੈ ਜਿਹੜੀ ਇਹ ਕਲਾ ਹੈ ਇੱਕ, ਇਹਦੇ ਵਿੱਚ ਕੋਈ ਉਹ ਹੈ ਨਹੀਂਗਾ ਵੀ ਮਤਲਬ ਕਿ ਕੋਈ ਸ਼ਕਤੀ ਨਹੀਂ, ਕੋਈ ਕਰਾਮਾਤ ਨਹੀਂ ਹੈ। ਔਰ ਜਦੋਂ ਛੋਟੇ ਛੋਟੇ ਬੱਚੇ ਉਹ ਦੇਖਦੇ ਆ, ਉਹ ਦਰਸ਼ਕ ਦੇਖਦੇ, ਖਾਸ ਤੌਰ ਤੇ ਵੱਡੀ ਗਿਣਤੀ ਦੇ ਵਿੱਚ ਤੁਸੀਂ ਮੇਲੇ ਦੇ ਵਿੱਚ ਵੇਖਿਆ ਹੋਣਾ ਕਿ ਮੇਰੇ ਪਿੰਡ ਦੇ ਜਿਹੜੇ ਔਰਤਾਂ ਨੇ ਵੱਡੀ ਗਿਣਤੀ ਦੇ ਵਿੱਚ ਮੇਲੇ ਦੇ ਅਖੀਰ ਤੱਕ ਉਹ ਬੈਠੀਆਂ ਰਹੀਆਂ ਨੇ। ਜਦੋਂ ਅਸੀਂ ਇਹ ਔਰਤ ਸਮਾਜ ਵਾਸਤੇ, ਲੋਕਾਂ ਵਾਸਤੇ ਇਹ ਕਵੀਸ਼ਰੀਆਂ ਰਾਹੀਂ, ਨਾਟਕਾਂ ਰਾਹੀਂ ਤੇ ਜਾਦੂ ਦੇ ਸ਼ੋਅ ਰਾਹੀਂ ਆਪਣਾ ਜਿਹੜਾ ਸੁਨੇਹਾ ਪਹੁੰਚਾਉਣ ਦੀ ਪੂਰੀ ਤਰ੍ਹਾਂ ਮੈਂ ਸਮਝਦਾ ਅਸੀਂ ਕਾਮਯਾਬ ਰਹੇ ਹਾਂ।